ਇਹ ਪਿੱਛੇ ਏਅਰਪੋਰਟ ਆ ਤੇ ਆਪਾਂ Kuwait Airport ਤੇ ਬੈਠੇ ਆ। ਇੱਥੇ ਸਾਢੇ ਤਿੰਨ ਘੰਟਿਆਂ ਦੀ ਸਟੇ ਆ ਤੇ ਸਾਢੇ ਅੱਠ ਵਜੇ ਫਲਾਈਟ ਆ।
Leaflet in the seat pocket. Thank you for your kind attention, and we wish you a pleasant flight with Kuwait Airways.
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਕੁਵੈਤ। ਸਵੇਰ ਦੇ ਚਾਰ ਵੱਜ ਚੁੱਕੇ ਨੇ। ਤਕਰੀਬਨ ਸਾਨੂੰ ਸਾਢੇ ਤਿੰਨ ਘੰਟੇ ਹੋ ਗਏ ਸਫ਼ਰ ਕਰਦਿਆਂ ਨੂੰ, ਸਾਢੇ ਤਿੰਨ ਮੰਨ ਕੇ ਚਾਰ ਘੰਟੇ ਹੀ ਹੋ ਗਏ। ਅਤੇ ਸਾਹਮਣੇ ਦੇਖ ਰਹੇ ਹੋ ਕੁਵੈਤ, ਅਤੇ ਉੱਪਰੋਂ ਇਸ ਤਰ੍ਹਾਂ ਦਾ ਦਿਖ ਰਿਹਾ ਹੈਗਾ। ਅਤੇ ਉਹ ਸਾਹਮਣੇ ਦਿਖ ਰਿਹਾ ਟਰੈਕ, ਜਿੱਥੇ ਹੁਣ ਆਪਣੇ ਜਹਾਜ਼ ਨੇ ਲੈਂਡ ਕਰਨਾ ਗਾ। ਹੁਣ ਆਪਣਾ ਜਹਾਜ਼ ਕੰਟੀਨਿਊਸਲੀ ਨੀਚੇ ਨੂੰ ਜਾ ਰਿਹਾ ਹੈਗਾ। ਇਹ ਟਰੈਕ ਹੈ, ਇੱਥੇ ਆਪਣੇ ਜਹਾਜ਼ ਨੇ ਲੈਂਡ ਕਰਨਾ। ਲਓ ਜੀ, ਨੀਚੇ ਆ ਗਿਆ ਬਿਲਕੁਲ ਸਾਹਮਣੇ ਟਰੈਕ। ਆਪਣਾ ਫਰੰਟ ਕੈਮਰਾ ਲਗਾਇਆ ਹੋਇਆ ਸਕਰੀਨ ਦੇ ਵਿੱਚ। ਇਹ ਹੋ ਗਿਆ ਲੈਂਡ। ਲਓ ਜੀ, ਆਪਣਾ ਜਹਾਜ਼ ਸੇਫਲੀ। ਉਹ ਝਟਕਾ ਲੱਗਿਆ, ਝਟਕਾ ਲੱਗਦਾ ਵੈਸੇ ਉੱਤਰ ਜਦੋਂ ਇੱਕ ਵਾਰੀ ਇੱਕੋ ਦਮ ਲੈਂਡ ਕਰਦਾ ਨਾ, ਨੀਚੇ ਟਾਇਰ ਲੱਗਦੇ ਨੇ, ਥੋੜ੍ਹਾ ਜਿਹਾ ਝਟਕਾ ਲੱਗਦਾ। ਅਤੇ ਆਪਣਾ ਜਹਾਜ਼ ਸੁਰੱਖਿਅਤ ਲੈਂਡ ਕਰ ਚੁੱਕਿਆ ਹੈਗਾ। ਦੇਖੋ ਜਹਾਜ਼ ਦੀ ਸਪੀਡ ਕਿੰਨੀ ਆ, ਸਪੀਡ ਕਾਫੀ ਜ਼ਿਆਦਾ। ਸਾਹਮਣੇ ਖੜ੍ਹੀਆਂ ਨੇ ਬੱਸਾਂ ਅਤੇ ਆਪਾਂ ਜਹਾਜ਼ ਤੋਂ ਨੀਚੇ ਆ ਰਹੇ ਹਾਂ ਅਤੇ ਇਹ ਸਾਡਾ ਜਹਾਜ਼ ਆ। ਦੇਖੋ ਇਹਦੇ ਫਰ ਜਿਹੇ ਕਿੱਡੇ ਕਿੱਡੇ ਨੇ। ਅਤੇ ਆਹ ਜਹਾਜ਼ ਆਪਣੇ ਜੀ 'ਚ ਆਏ ਹਾਂ ਆਪਾਂ ਅਤੇ ਆਪਣੀ ਸਾਹਮਣੇ ਖੜ੍ਹੀ ਹੈ ਬੱਸ। ਆਪਾਂ Kuwait Airport 'ਤੇ ਪਹੁੰਚ ਗਏ ਹਾਂ। ਆਪਾਂ ਇਹ ਬੱਸ ਦੇ ਵਿੱਚ ਬਹਿ ਕੇ ਹੁਣ ਆਪਾਂ ਏਅਰਪੋਰਟ ਦੇ ਅੰਦਰ ਜਾਣਾ ਗਾ। ਅਤੇ ਇਹ ਆਪਾਂ ਉੱਤੋਂ ਉਤਰ ਰਹੇ ਹਾਂ ਆਪਾਂ ਜਹਾਜ਼ 'ਚੋਂ। ਸੁਬਾਹ ਦੇ ਚਾਰ ਵਜੇ ਤੋਂ ਉੱਪਰ ਹੋ ਚੁੱਕਿਆ ਟਾਈਮ, ਸਵਾ ਚਾਰ ਹੋ ਚੁੱਕੇ ਨੇ। ਅਤੇ ਆਪਾਂ ਹੁਣ ਉਹ ਬੱਸ ਦੇ ਵਿੱਚ ਬਹਿ ਜਾਣਾ, ਸਾਹਮਣੇ ਜਿਹੜੀ ਖੜ੍ਹੀ ਹੈਗੀ। ਇਹ ਬੱਸ ਨੇ ਆਪਾਂ ਨੂੰ ਅੰਦਰ ਏਅਰਪੋਰਟ 'ਚ ਲੈ ਜਾਣਾ। ਬੱਸ ਵੀ ਦਿਖਾਉਂਦੇ ਹਾਂ ਤੁਹਾਨੂੰ ਅੰਦਰੋਂ, ਆ ਜਾਓ। ਜਿੰਨੇ ਵੀ ਯਾਤਰੀ ਹੁੰਦੇ ਨੇ ਬੱਸ ਦੇ ਵਿੱਚ ਬਹਿ ਕੇ ਫਿਰ ਉਹਨਾਂ ਨੂੰ ਏਅਰਪੋਰਟ 'ਤੇ ਲੈ ਜਾਂਦੀ ਹੈ ਬੱਸ। ਆਪਾਂ ਚੱਲਦੇ ਹਾਂ ਅੰਦਰ। ਲਓ ਜੀ, ਆ ਗਏ ਅੰਦਰ ਆਪਾਂ। ਇਹ ਹੈ ਬੱਸ, ਇਸ ਤਰ੍ਹਾਂ ਦੀਆਂ ਬੱਸਾਂ ਨੇ ਜਿਹੜੀਆਂ ਏਅਰਪੋਰਟ ਦੇ ਅੰਦਰ ਚੱਲਦੀਆਂ ਨੇ ਨਾ ਬੱਸਾਂ, ਇਸ ਤਰ੍ਹਾਂ ਦੀਆਂ ਨੇ, ਅੰਦਰ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਇਹ। ਅਤੇ ਉਹ ਸਾਹਮਣੇ ਖੜ੍ਹਾ ਆਪਣਾ ਜਹਾਜ਼ ਕੁਵੈਤ ਏਅਰਵੇਜ਼ ਥ੍ਰੀ ਏਟੀ ਟੂ, ਜਿਹਦੇ ਵਿੱਚ ਆਪਾਂ ਆਏ ਹਾਂ। ਸਾਢੇ ਚਾਰ ਘੰਟਿਆਂ ਦਾ ਸਫ਼ਰ।
ਆਪਾਂ ਕੀਤਾ। ਤਿੰਨ ਵਜੇ ਤੁਰੇ ਸੀਗੇ ਅਤੇ ਇੱਧਰਲੇ ਹਿਸਾਬ ਦੇ ਨਾਲ ਚਾਰ ਵੱਜ ਚੁੱਕੇ ਅਤੇ ਆਪਾਂ ਬੱਸ ਦੇ ਅੰਦਰ ਹਾਂ ਅਤੇ ਇੰਡੀਆ ਦੇ ਹਿਸਾਬ ਨਾਲ ਉੱਥੇ ਸਾਢੇ।
ਹਾਂਜੀ, ਆਪਾਂ Kuwait Airport 'ਤੇ ਪਹੁੰਚ ਗਏ ਹਾਂ, ਕੁਵੈਤ ਪਹੁੰਚ ਗਏ ਅਤੇ ਇੱਥੇ ਸਾਢੇ ਤਿੰਨ ਘੰਟਿਆਂ ਦੀ ਸਟੇ ਆ। ਅਤੇ ਮਤਲਬ ਕਿ ਇੱਧਰਲੇ ਹੁਣ ਟਾਈਮ I think ਸਾਢੇ ਕੁ ਛੇ ਹੋਏ ਨੇ ਅਤੇ ਢਾਈ ਘੰਟੇ ਹੋਰ ਰਹਿੰਦੇ ਨੇ ਹਜੇ, ਢਾਈ ਤਿੰਨ ਘੰਟੇ, ਦੋ ਘੰਟੇ ਮੰਨ, ਹਾਂ ਦੋ ਕੁ ਘੰਟੇ ਹੋਰ ਰਹਿੰਦੇ ਨੇ। ਅਤੇ ਉਸ ਤੋਂ ਬਾਅਦ ਫਿਰ ਇੱਥੋਂ ਸਿੱਧਾ ਇਟਲੀ, ਰੋਮ। ਅਤੇ ਥੋੜ੍ਹਾ ਜਿਹਾ ਜ਼ੁਕਾਮ ਹੋ ਗਿਆ, ਜਹਾਜ਼ ਦੇ ਵਿੱਚ ਏ ਸੀ ਜ਼ਿਆਦਾ ਸੀਗਾ, ਕੋਲਡ ਹੋ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਛਿੱਕਾਂ ਲੱਗ ਰਹੀਆਂ ਨੇ, ਜ਼ੁਕਾਮ ਹੋ ਰਿਹਾ। ਅਤੇ ਤੁਹਾਨੂੰ ਦਿਖਾਉਂਦੇ ਹਾਂ Kuwait Airport ਥੋੜ੍ਹਾ ਜਿਹਾ ਕਿੱਦਾਂ ਜੋ ਏਰੀਆ ਗਾ ਜਿੱਥੇ ਜਹਾਜ਼ ਖੜ੍ਹਦੇ ਨੇ, ਉਹ ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਆ ਇੱਥੇ ਆਪਾਂ ਬੈਠੇ ਹਾਂ ਜੀ ਅਤੇ ਇੱਥੇ ਠੀਕ ਹੈ ਜੀ, ਚੈੱਕ ਇਨ ਹੋਣਗੇ ਇੱਥੇ, ਮੰਨ ਲਾ ਇੱਥੋਂ ਐਂਟਰੀ ਕਰਾਈ ਜਾਊਗੀ ਆਹ ਜਗ੍ਹਾ ਤੋਂ। ਹਜੇ ਇੱਥੇ ਕੋਈ ਨਹੀਂ ਆਇਆ ਅਤੇ ਦੋ ਤਿੰਨ ਘੰਟੇ ਰਹਿੰਦੇ ਨੇ। ਆਓ ਤੁਹਾਨੂੰ ਏਅਰਪੋਰਟ ਦਿਖਾਉਂਦੇ ਹਾਂ ਥੋੜ੍ਹਾ ਜਿਹਾ ਘੁੰਮ ਕੇ ਕਿੱਦਾਂ ਦਾ ਗਾ। ਆਹ ਦੇਖੋ ਜੀ, ਇਹ ਏਅਰਪੋਰਟ ਹੈ ਕੁਵੈਤ ਏਅਰਵੇਜ਼, ਕੁਵੈਤ ਦਾ ਏਅਰਪੋਰਟ। ਅੱਛਾ, ਦੇਖੋ ਕਿੱਡਾ ਵੱਡਾ ਖੁੱਲ੍ਹਾ ਮੈਦਾਨ, ਕਿੰਨੇ ਏਕੜ ਜ਼ਮੀਨ ਹੋਣੀ ਆ ਕੋਈ ਅੰਦਾਜ਼ਾ ਨਹੀਂ। ਅਤੇ ਆਹ ਬੱਸਾਂ ਚੱਲਦੀਆਂ ਨੇ, ਸਾਨੂੰ ਆਹ ਬੱਸ ਲੈ ਕੇ ਆਈ ਸੀ, ਬੜੀ ਘੈਂਟ ਬੱਸ ਆ ਇਹ। ਅਤੇ ਇਹ ਦੇਖੋ ਜਹਾਜ਼ ਖੜ੍ਹੇ ਨੇ ਇੱਧਰ, ਥੋੜ੍ਹਾ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਦਿਖੇਗੇ। ਇਹ ਖੜ੍ਹੇ ਆ ਜਹਾਜ਼।
لأسباب أمنية يرجى عدم ترك الحقائب في أرض المطار دون مراقبة، حيث سيتم إزالتها والتحفظ عليها من قبل الجهات الأمنية، وذلك حفظا للأمن والسلام.
ਇਹ ਆ ਕੁਵੈਤ ਏਅਰਪੋਰਟ। ਇੱਕ ਜਹਾਜ਼ ਇਹ ਆ ਰਿਹਾ।
Attention please. For security reasons, any baggage left unattended will be removed by security personnel.
ਸੋ ਇਹ ਪਿੱਛੇ airport ਆ ਅਤੇ ਆਪਾਂ Kuwait airport 'ਤੇ ਬੈਠੇ ਹਾਂ। ਇੱਥੇ ਸਾਢੇ ਤਿੰਨ ਘੰਟਿਆਂ ਦੀ ਸਟੇ ਆ ਅਤੇ ਸਾਢੇ ਅੱਠ ਵਜੇ ਫਲਾਈਟ ਆ ਅਤੇ ਓਨਾ ਟਾਈਮ ਵੇਟ ਕਰਨੀ ਪੈਣੀ ਆ ਇੱਥੇ। ਚਲੋ ਇਹ ਹੈ ਜੀ, ਦੇਖੋ ਏਅਰਪੋਰਟ।
ਨਾ ਵਧੀਆ ਸ਼ਾਂਤ ਮਾਹੌਲ ਹੈ, ਸੋਹਣਾ ਮਾਹੌਲ ਆ। ਇੱਧਰ ਤਾਂ ਚੈੱਕ ਇਨ ਹੋਣ ਵੀ ਲੱਗ ਗਏ ਵੈਸੇ। ਇਹ ਕੋਈ ਹੋਰ ਏਅਰਲਾਈਨ ਦੇ ਜਾਂ ਕਿਸੇ ਹੋਰ ਕੰਟਰੀ ਜਾਣ ਵਾਲੇ ਹੋਣਗੇ। ਸਾਰੇ ਪੈਸੇਂਜਰ ਬੈਠੇ ਨੇ ਇੱਥੇ। ਚਲੋ, ਇਹੀ ਸੀਗਾ ਜੀ ਇੰਨਾ ਕੁ। ਅਤੇ ਬਾਕੀ ਫਿਰ ਤੁਹਾਨੂੰ ਜਦੋਂ ਇਟਲੀ ਪਹੁੰਚ ਗਏ, ਰੋਮ ਪਹੁੰਚ ਗਏ, ਸਾਰਾ ਸਫ਼ਰ ਉੱਥੋਂ ਦਾ ਦਿਖਾਵਾਂਗੇ ਤੁਹਾਨੂੰ। ਨਾਲ ਨਾਲ ਜੁੜੇ ਰਹੋ, ਵਾਚ ਕਰਦੇ ਰਹੋ। ਬਹੁਤ ਵਧੀਆ ਐਕਸਪੀਰੀਅੰਸ ਆ, ਫਸਟ ਐਕਸਪੀਰੀਅੰਸ ਜਹਾਜ਼ ਦਾ, ਫਲਾਈਟ ਦਾ ਬੜਾ ਵਧੀਆ ਰਿਹਾ। ਦਿੱਲੀ ਤੋਂ ਕੁਵੈਤ ਆਇਆ, ਸਾਢੇ ਚਾਰ ਘੰਟਿਆਂ ਦੀ ਜਿਹੜੀ ਸੀਗੀ ਯਾਤਰਾ ਕਹਿ ਲਓ, ਫਲਾਈਟ ਸੀਗੀ ਜਿਹੜੀ। ਅਤੇ ਥਕਾਵਟ ਹੋ ਗਈ, ਥੋੜ੍ਹਾ ਜਿਹਾ ਥੱਕ ਗਿਆ ਸਰੀਰ। ਬਾਕੀ ਦਿਖਾਉਂਦੇ ਹਾਂ ਅੱਗੇ। ਜਿੰਨੇ ਵੀ ਯਾਤਰੀ ਨੇ ਸਾਰੇ ਹੁਣ ਇੱਥੇ ਪਹੁੰਚ ਚੁੱਕੇ ਆ। ਦੇਖੋ, ਪੂਰਾ ਹਾਲ ਭਰ ਗਿਆ, ਪਹਿਲਾਂ ਖਾਲੀ ਪਿਆ ਸੀ ਸਾਰਾ ਇਹ। ਮੰਨ ਕੇ ਚੱਲੋ ਹੁਣ ਆਪਣਾ ਚੈੱਕ ਇਨ ਹੋਣ ਵਾਲਾ ਹੀ ਆ ਥੋੜ੍ਹੇ ਕੁ ਟਾਈਮ ਦੇ ਵਿੱਚ। ਜਹਾਜ਼ ਤੁਰਨ ਦੇ ਵਿੱਚ ਅੱਧਾ ਕੁ ਘੰਟਾ ਰਹਿ ਗਿਆ ਅਤੇ ਹੁਣ ਇਹਨਾਂ ਨੇ ਚੈੱਕ ਇਨ ਕਰ ਦੇਣਾ। ਦੇਖੋ, ਆਹ ਕੁਰਸੀਆਂ ਸਾਰੀਆਂ ਭਰ ਗਈਆਂ। ਲਓ ਜੀ, ਆਪਾਂ ਜਹਾਜ਼ ਦੇ ਅੰਦਰ ਆ ਗਏ। ਇਹ ਖੜ੍ਹਾ ਕੁਵੈਤ ਏਅਰਵੇਜ਼ ਜਹਾਜ਼, ਕੁਵੈਤ ਦੇ ਜਹਾਜ਼ ਨੇ ਇਹ। ਇਹ ਸਕਰੀਨ 'ਤੇ ਅੰਦਰੋਂ ਇਸ ਤਰ੍ਹਾਂ ਦਾ ਜਹਾਜ਼ ਹੈ, ਇਸ ਤਰ੍ਹਾਂ ਦੀਆਂ ਸੀਟਾਂ ਨੇ। ਸਾਰੇ ਯਾਤਰੀ ਆਪਦੀ ਆਪਦੀਆਂ ਸੀਟਾਂ ਲੱਭ ਕੇ ਜਿੱਥੇ ਜਿੱਥੇ ਜਿਹਦੀ ਹੈਗੀ ਬੈਠ ਰਹੇ ਨੇ। ਅਤੇ ਆਪਾਂ ਆਪਾਂ ਇੱਥੇ ਸੀਟ 'ਤੇ ਇਕੱਲੇ ਹੀ ਸੀਗੇ, ਮੇਰੇ ਨਾਲ ਦੀ ਸੀਟ ਖਾਲੀ ਸੀਗੀ ਅਤੇ ਆਪਾਂ ਫਿਰ ਵਧੀਆ ਖੁੱਲ੍ਹੇ ਬਹਿ ਕੇ ਗਏ ਹਾਂ। ਇਹ ਦਿਖਾਉਂਦਾ ਵਿੱਚ ਦੀ ਤੁਹਾਨੂੰ। ਉਹ ਖੜ੍ਹਾ ਇੱਕ ਜਹਾਜ਼ ਅਤੇ ਸਕਰੀਨ। ਆਪਣਾ ਜਹਾਜ਼ ਮੰਨ ਕੇ ਚੱਲੋ ਹੁਣ ਬੈਕ ਹੋ ਰਿਹਾ, ਪਿੱਛੇ ਨੂੰ ਜਾ ਰਿਹਾ। ਹੁਣ ਇਹਨੇ ਜਾਣਾ ਟਰੈਕ ਵੱਲ ਨੂੰ।
Who has not been allocated a seat must use a special seatbelt during takeoff and landing when the seatbelt sign is illuminated.
ਅਤੇ ਨਾਲ ਨਾਲ ਤੁਸੀਂ ਦੇਖੀ ਚੱਲੋ। ਹੁਣ ਆਪਣਾ ਜਹਾਜ਼ ਜਾ ਰਿਹਾ ਅੱਗੇ ਨੂੰ ਅਤੇ ਟਰੈਕ ਵੱਲ ਨੂੰ।
The child's seatbelt must be fastened to the adult seatbelt and secured around the child's body.
ਹਜੇ ਸਪੀਡ ਘੱਟ ਆ ਗਈ। ਹੌਲੀ ਹੌਲੀ ਆਪਣਾ ਜਹਾਜ਼ ਜਿਹੜਾ ਮੇਨ ਟਰੈਕ ਹੈ, ਜਿੱਥੋਂ land of ਕਰਨਾ ਇਹਨੇ,
For our business and premium economy class passengers, to fasten seatbelt, insert the metal information.
ਉੱਥੇ ਜਾ ਰਿਹਾ।
Please refer to the safety leaflet in the seat pocket.
ਅਤੇ ਇਹ ਹੈਗਾ ਜੀ Kuwait airport.
Thank you for your kind attention, and we wish you a pleasant flight with Kuwait Airways.
ਇੱਥਾਂ ਇਸ ਤਰ੍ਹਾਂ ਇੱਥੇ ਜਹਾਜ਼ ਖੜ੍ਹੇ ਨੇ। Jazeera Jazeera ਨਾਮ ਦੇ ਜਹਾਜ਼ ਕੰਪਨੀ ਦੇ ਖੜ੍ਹੇ ਨੇ, ਨਿੱਕੇ ਜਹਾਜ਼ ਲੋਕਲ ਕਹਿ ਲਓ। ਉਹ ਸਾਹਮਣੇ ਜਹਾਜ਼ ਇੱਕ ਹੁਣੇ ਹੁਣੇ ਲੈਂਡ ਹੋਇਆ ਹੈਗਾ ਅਤੇ ਆਪਣਾ ਜਹਾਜ਼ ਵੀ ਹੁਣ ਟੇਕ ਆਫ ਹੋ ਜਾਣਾ ਅਤੇ ਟੇਕ ਆਫ ਲਊਗਾ। ਇਹ ਟਰੈਕ ਨੇ, ਤੁਹਾਨੂੰ ਬਾਕੀ ਸਕਰੀਨ 'ਚ ਦਿਖਾਉਂਦੇ ਹਾਂ। ਆਪਾਂ ਫਰੰਟ ਕੈਮਰਾ ਲਾ ਲੈਂਦੇ ਹਾਂ।
ਆਪਣਾ ਫਰੰਟ ਕੈਮਰਾ ਵੈਸੇ ਚੱਲ ਹੀ ਰਿਹਾ। ਇਹਦੇ ਵਿੱਚ ਕੈਮਰੇ ਹੁੰਦੇ ਆ, ਤੁਸੀਂ ਫਰੰਟ ਕੈਮਰਾ ਲਾ ਲਓ, ਨੀਚੇ ਵਾਲਾ ਕੈਮਰਾ ਲਾ ਲਓ, ਸਾਈਡ ਵਾਲਾ ਕੈਮਰਾ ਲਾ ਲਓ, ਸਾਰੇ ਕੈਮਰੇ ਮਤਲਬ ਕਿ ਜਹਾਜ਼ 'ਚ ਲੱਗੇ ਹੁੰਦੇ ਨੇ। ਤੁਸੀਂ ਸੈਟਿੰਗ ਕਰਕੇ ਹੈ ਨਾ ਲਗਾ ਸਕਦੇ ਹੋ। ਇਹ ਦੇਖੋ, ਹੁਣ ਆਪਣਾ ਜਹਾਜ਼ ਜਾ ਰਿਹਾ ਟਰੈਕ ਵੱਲ ਨੂੰ। ਲਓ ਜੀ, ਟਰੈਕ 'ਤੇ ਪਹੁੰਚ ਗਿਆ ਜਹਾਜ਼। ਦੇਖੋ ਜੀ, ਹੁਣ ਸਪੀਡ ਪੂਰੇ ਜਿਹੜੇ ਹੈਗੇ ਇੰਜਨ ਪੂਰੇ ਸਟਾਰਟ ਕਰਤੇ, ਸਪੀਡ ਵਧਾਤੀ ਪੂਰੀ ਇੱਕੋ ਲਖਤ। ਹੁਣ ਜਹਾਜ਼ ਨੇ ਨਾ ਹਨੇਰੀ ਬਣ ਜਾਣਾ ਇੱਥੇ। ਦੇਖੋ, ਪੂਰੀ ਸਪੀਡ ਹੋ ਗਈ ਨਾ ਜਹਾਜ਼ ਦੀ, ਐਂ ਪੂਰਾ ਤੇਜ਼ ਹੋ ਜਾਣਾ ਹੁਣ ਜਹਾਜ਼। ਦੇਖੋ ਦੇਖੋ ਕਿੰਨਾ ਤੇਜ਼ ਹੋ ਗਿਆ ਹੁਣ, ਲਗਾਤਾਰ ਸਪੀਡ ਵਧੀ ਜਾਣੀ ਆ। ਜਾਂ ਚਾਰ ਕੁ ਸੌ 'ਤੇ ਵਗ ਗਿਆ, ਉਹਦੀ ਇਹਨੇ ਲੈਂਡ ਆਫ ਕਰ ਲੈਣਾ, ਚਲੋ ਟੇਕ ਆਫ ਕਰ ਲੈਣਾ, ਸੋਰੀ। ਦੇਖੋ ਸਪੀਡ ਦੇਖੋ ਕਿੰਨੀ ਵੱਧ ਗਈ। ਦੇਖੋ, ਘੱਟੋ ਘੱਟ ਇਹ ਹੁਣ ਤਿੰਨ ਸੌ ਦੀ ਸਪੀਡ 'ਤੇ ਜਾ ਰਿਹਾ, ਚਾਰ ਸੌ ਦੀ ਸਪੀਡ 'ਤੇ ਚਲਾ ਗਿਆ ਘੱਟੋ ਘੱਟ ਹੁਣ ਇਹ। ਲਓ ਜੀ, ਕਰਤਾ ਟੇਕ ਆਫ। ਜਦੋਂ ਟੇਕ ਆਫ ਕਰਦਾ ਇੱਕ ਵਾਰੀ ਜਹਾਜ਼, ਦਿਲ 'ਚ ਥੋੜ੍ਹਾ ਜਿਹਾ ਹੌਲ ਜਿਹਾ ਪੈਂਦਾ ਵੀ ਹਾਂ, ਉੱਪਰ ਨੂੰ ਜਾ ਰਿਹਾ ਜਹਾਜ਼। ਦੇਖੋ ਜੀ, ਅਤੇ ਆਪਾਂ ਜਹਾਜ਼ ਦਾ ਨੀਚੇ ਵਾਲਾ ਕੈਮਰਾ ਲਗਾਇਆ ਹੋਇਆ ਹੈਗਾ। ਦੇਖੋ, ਹੁਣ ਆਪਾਂ ਕੁਵੈਤ ਦੇ ਉੱਪਰ ਦੀ ਜਾ ਰਹੇ ਹਾਂ। ਘੱਟੋ ਘੱਟ ਟਾਈਮ ਹੁਣ ਸਾਢੇ ਅੱਠ ਹੋ ਚੁੱਕੇ ਨੇ ਇੱਥੋਂ ਦੇ, ਸਾਢੇ ਅੱਠ ਵੱਜ ਚੁੱਕੇ ਆ। ਅਤੇ ਦੇਖੋ, ਇਸ ਤਰ੍ਹਾਂ ਹੈ ਨਾ ਜਹਾਜ਼ ਦੇ ਜਿਹੜਾ ਨੀਚੇ ਵਾਲਾ ਕੈਮਰਾ, ਇਸ ਤਰ੍ਹਾਂ ਦਾ ਦ੍ਰਿਸ਼ ਦਿਖਦਾ ਨੀਚੇ ਤੋਂ, ਇਸ ਤਰ੍ਹਾਂ ਦਾ ਕੁਵੈਤ। ਦੇਖੋ, ਗੱਡੀਆਂ ਚੱਲਦੀਆਂ ਨਿੱਕੀਆਂ ਨਿੱਕੀਆਂ, ਐਂ ਨਿੱਕੇ ਨਿੱਕੇ ਘਰ ਐਂ ਦਿਖਦੇ ਨੇ। ਦੇਖੋ ਕਿੰਨਾ ਸੋਹਣਾ ਨਜ਼ਾਰਾ ਨਾ। ਤੇ ਆਹ ਦੇਖੋ, ਉਹ ਸਾਹਮਣੇ ਆ ਗਿਆ ਸਮੁੰਦਰ ਅਤੇ ਲੈਫਟ ਸਾਈਡ ਕੁਵੈਤ ਰਹਿ ਗਿਆ। ਦੇਖੋ, ਇਹ ਸਾਰਾ ਸਮੁੰਦਰ ਆ ਨੀਲਾ ਨੀਲਾ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਨਾਲ ਕੁਵੈਤ ਆ ਗਿਆ। ਸਕਰੀਨ ਦੇ ਵਿੱਚ ਵੀ ਹੁਣ ਨੀਚੇ ਵਾਲਾ ਕੈਮਰਾ ਆਪਣਾ ਚੱਲਦਾ ਗਾ ਵੈਸੇ। ਆਹ ਦੇਖੋ, ਇਹ ਨੀਚੇ ਵਾਲਾ ਹੀ ਕੈਮਰਾ ਚੱਲ ਰਿਹਾ। ਹਜੇ ਆਪਾਂ ਬਿਲਡਿੰਗਾਂ ਦੇ ਉੱਪਰ ਆਉਣਾ, ਹਜੇ ਕੁਵੈਤ ਦੇ ਉੱਪਰ ਹੀ ਜਾ ਰਹੇ ਹਾਂ ਹਜੇ। ਅਤੇ ਐਂ ਥੋੜ੍ਹਾ ਦਿਖਾਉਂਦਾ ਤੁਹਾਨੂੰ। ਇਹ ਦੇਖੋ, ਆਪਾਂ ਇਕੱਲੇ ਹੀ ਬੈਠੇ ਹਾਂ ਸੀਟ 'ਤੇ, ਨਾਲ ਦੀ ਸੀਟ ਆਪਣੀ ਖਾਲੀ ਪਈ ਆ। ਆਪਾਂ ਵਧੀਆ ਖੁੱਲ੍ਹੇ ਹੋ ਕੇ ਨਜ਼ਾਰੇ ਲੈ ਕੇ ਉਹ ਸੀਟ 'ਤੇ ਨਾ। ਇਹ ਦੇਖੋ, ਸਾਹਮਣੇ ਦਿਖ ਰਿਹਾ ਸਮੁੰਦਰ। ਆਹ ਦੇਖੋ, ਸ਼ੁਰੂ ਹੋ ਗਿਆ ਸਕਰੀਨ ਦੇ ਵਿੱਚ ਆਪਣਾ ਜਿਹੜਾ ਨੀਚੇ ਵਾਲਾ ਕੈਮਰਾ, ਉਹਦੇ ਵਿੱਚ ਵੀ ਹੁਣ ਪਾਣੀ ਦਿਖਣਾ ਸ਼ੁਰੂ ਹੋ ਗਿਆ ਸਮੁੰਦਰ ਦੇ। ਹੁਣ ਆਪਾਂ ਕੁਵੈਤ ਤੋਂ ਮੰਨ ਕੇ ਚੱਲੋ ਬਾਹਰ ਆ ਗਏ, ਬਾਹਰ ਚਲੇ ਗਏ।
ਲਓ ਜੀ, ਆਪਣਾ ਜਹਾਜ਼ ਬਿਲਕੁਲ ਬੱਦਲਾਂ ਦੇ ਉੱਪਰ ਆ ਹੁਣ ਇਸ ਟਾਈਮ। ਆਹ ਦੇਖੋ, ਹੁਣ ਨੀਚੇ ਕੁਝ ਨਹੀਂ ਦਿਖ ਰਿਹਾ, ਬਸ ਬੱਦਲਾਂ ਦੇ ਉੱਪਰ ਆਪਣਾ ਜਹਾਜ਼ ਜਾ ਰਿਹਾ। ਇਹ ਜਿਹੜਾ ਆਹ ਜਿਹੜਾ ਨਜ਼ਾਰਾ ਦੇਖਣ ਨੂੰ ਮਿਲਦਾ ਨਾ, ਬਹੁਤ ਹੀ ਇੰਨਾ ਵਧੀਆ ਨਜ਼ਾਰਾ ਨਾ ਆਹ ਜਿਹੜਾ ਬੱਦਲ ਦਿਖਦੇ ਨੇ ਜਹਾਜ਼ ਤੋਂ ਨੀਚੇ ਨੂੰ। ਦੇਖੋ ਐਂ ਦੇਖੋ ਵੀ ਐਂ ਲੱਗਦਾ ਉੱਪਰ ਕਿੱਥੇ ਕਿਤੇ ਹੋਰ ਹੀ ਜਗ੍ਹਾ 'ਤੇ ਆ ਗਏ ਹੈ ਨਾ, ਜਹਾਜ਼ ਕਿਤੇ ਹੋਰ ਹੀ ਉੱਪਰ ਚਲਿਆ ਗਿਆ। ਇੱਦਾਂ ਦੇਖੋ ਐਂ ਬੱਦਲਾਂ ਦੀ ਬੱਦਲਾਂ ਦੀ ਨਾ ਜਿਹੜੀ ਲਹਿ ਬਣੀ ਹੋਈ ਹੈ ਨੀਚੇ, ਇੱਦਾਂ ਹੈ ਨਾ ਬੱਦਲ ਉੱਡੇ ਫਿਰਦੇ ਨੇ ਅਤੇ ਆਪਣਾ ਜਹਾਜ਼ ਉਹ ਤੋਂ ਵੀ ਉੱਪਰ ਤੁਰਿਆ ਫਿਰਦਾ। ਦੇਖੋ ਆਹ ਨਜ਼ਾਰਾ ਬਹੁਤ ਸੋਹਣਾ ਨਜ਼ਾਰਾ ਜਿਹੜਾ ਜਦੋਂ ਹੈ ਨਾ ਜਹਾਜ਼ ਬੱਦਲਾਂ ਦੇ ਉੱਪਰ ਚਲਿਆ ਜਾਂਦਾ। ਆਪਣਾ ਜਹਾਜ਼ ਹੁਣ ਬਿਲਕੁਲ ਸਿਖਰ 'ਤੇ ਹੈਗਾ।
ਇਹ ਹੋਰ ਵੀ ਉੱਪਰ ਜਾਈ ਜਾ ਰਿਹਾ।
ਮੰਨ ਕੇ ਚੱਲੋ ਹੁਣ ਆਪਣਾ ਜਹਾਜ਼ ਤੀਹ ਹਜ਼ਾਰ ਪਲੱਸ ਮੀਟਰ ਦੇ ਉੱਪਰ ਮੀਟਰ ਉੱਪਰ ਚੱਲ ਰਿਹਾ ਹੈਗਾ।
ਕੀ ਚੀਜ਼ ਬਣਾਈ ਹੈ ਨਾ ਕੁਦਰਤ ਨੇ ਯਾਰ ਇਹ।
ਅਤੇ ਇਹ ਦੇਖੋ ਐਂ ਬੱਦਲ ਦਿਖਦੇ ਨੇ ਨੀਚੇ, ਨੀਚੇ ਬੱਦਲ, ਉੱਤੇ ਆਪਣਾ ਜਹਾਜ਼। ਕਿਆ ਨਜ਼ਾਰਾ ਹੈ, ਕਿੰਨਾ ਸੋਹਣਾ ਇਹ ਦ੍ਰਿਸ਼ ਆ, ਕਿੰਨੀ ਸੋਹਣੀ। ਹਾਂ ਦੇਖੋ, ਦਿਲ ਨੂੰ ਬੜੀ ਐਨ ਲੱਗਦੀ ਆ ਵੀ ਆਹ ਕਿਆ ਚੀਜ਼ ਆ ਨਾ, ਕਿੰਨਾ ਸੋਹਣਾ ਖੂਬਸ ਖੂਬਸੂਰਤ ਨਜ਼ਾਰਾ ਹੈ ਇਹ। ਆਪਾਂ ਬਹੁਤ ਘੈਂਟ ਨਜ਼ਾਰਾ ਹੈ ਸੱਚੀ, ਕਾਫੀ ਸੋਹਣਾ ਨਜ਼ਾਰਾ। ਆਹ ਦੇਖੋ ਹੁਣ ਆਪਣਾ ਜਿਹੜਾ ਜਹਾਜ਼ ਹੈਗਾ ਸੱਤੀ ਹਜ਼ਾਰ ਚਾਲੀ ਮੀਟਰ, ਸੱਤੀ ਹਜ਼ਾਰ ਚਾਲੀ ਮੀਟਰ 'ਤੇ ਚੱਲ ਰਿਹਾ ਅਤੇ ਸਪੀਡ ਹੈਗੀ ਅੱਠ ਸੌ ਸਤਵੰਜਾ ਕਿਲੋਮੀਟਰ। ਆਹ ਦੇਖੋ, ਦੇਖ ਰਹੇ ਨੇ, ਅੱਠ ਸੌ ਸਤਵੰਜਾ ਕਿਲੋਮੀਟਰ ਦੀ ਸਪੀਡ ਨਾਲ ਚੱਲ ਰਿਹਾ ਜਹਾਜ਼। ਲਓ ਜੀ, ਆਪਣਾ ਲੰਚ ਆ ਗਿਆ ਅਤੇ ਲੰਚ ਦੇ ਵਿੱਚ ਆਪਾਂ ਨੂੰ ਇਹਨਾਂ ਨੇ ਦਿੱਤੀਆਂ ਦੋ ਪੂਰੀਆਂ ਨਿੱਕੀਆਂ ਨਿੱਕੀਆਂ ਅਤੇ ਜਹਾਜ਼। ਅਤੇ ਆਹ ਦੇਖੋ, ਦਿਖਾਉਂਦਾ ਤੁਹਾਨੂੰ ਛੋਲੇ ਆ ਨਾਲ ਆਲੂ ਦੀ ਪੇਠੀ। ਇਹ ਆ ਜੀ ਜਹਾਜ਼ ਅੰਦਰੋਂ, ਦੇਖੋ ਇਸ ਤਰ੍ਹਾਂ ਦੀਆਂ ਸੀਟਾਂ ਅਤੇ ਆਹ ਆਪਣੀ ਸੀਟ ਆ ਗਈ। ਲਓ ਜੀ, ਆਪਾਂ ਹੁਣ ਇਟਲੀ ਦੇ ਵਿੱਚ ਐਂਟਰ ਹੋ ਗਏ, ਰੋਮ ਏਅਰਪੋਰਟ 'ਤੇ ਪਹੁੰਚਣ ਵਾਲੇ ਹਾਂ। ਦੇਖੋ ਨਕਸ਼ਾ ਆਪਣਾ ਲਾਇਆ ਹੋਇਆ ਨਾਲ ਨਾਲ, ਉਹ ਸਾਹਮਣੇ ਰੋਮ ਆ ਜਿੱਥੇ ਆਪਣੇ ਜਹਾਜ਼ ਨੇ ਲੈਂਡ ਕਰਨਾ ਗਾ। ਇੱਥੇ ਆਪਣੇ ਜਹਾਜ਼ ਨੇ ਲੈਂਡ ਕਰ ਜਾਣਾ ਅਤੇ ਇਹ ਆਪਣਾ ਜਹਾਜ਼ ਜਾ ਰਿਹਾ ਹੈਗਾ, ਠੀਕ ਹੈ। ਅਤੇ ਦਿਖਾਉਂਦੇ ਹਾਂ ਤੁਹਾਨੂੰ, ਆਹ ਦੇਖੋ ਹੁਣ ਜਿਵੇਂ ਜਿਵੇਂ ਜਹਾਜ਼ ਨੀਚੇ ਜਾਈ ਜਾ ਰਿਹਾ ਉਵੇਂ ਉਵੇਂ ਹੈ ਨਾ ਆਹ ਜਿਹੜਾ ਨਕਸ਼ੇ ਦੇ ਵਿੱਚ ਉਹ ਮੀਟਰ ਘਟੀ ਜਾਂਦੇ ਨੇ, ਚੌਦਾਂ ਹਜ਼ਾਰ ਮੀਟਰ 'ਤੇ ਆ ਗਏ। ਇਹ ਦੇਖੋ, ਬਹੁਤ ਸੋਹਣਾ ਸਫ਼ਰ ਆ, ਵਧੀਆ, ਬਹੁਤ ਘੈਂਟ ਲੱਗ ਰਿਹਾ। ਅਤੇ ਦਿਖਾਉਂਦੇ ਤੁਹਾਨੂੰ ਹੁਣ ਇਟਲੀ ਉੱਪਰੋਂ ਕਿਸ ਤਰ੍ਹਾਂ ਦੀ ਦਿਖਦੀ ਹੈਗੀ ਰੋਮ। ਆਹ ਦੇਖੋ, ਇਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਸਾਰਾ ਇਟਲੀ ਦਾ ਏਰੀਆ ਹੀ ਹੈ ਇਹ।
ਦਰਖਤ ਹੀ ਦਰਖਤ ਨੇ ਚਾਰੇ ਪਾਸੇ। ਉਹ ਬੱਦਲ ਤੁਰੇ ਫਿਰਦੇ ਨੇ ਉੱਪਰ ਹਜੇ। ਇਹ ਆਪਣਾ ਜਹਾਜ਼ ਉੱਪਰ ਹੀ ਆ ਕਾਫੀ। ਇਹ ਸਾਹਮਣੇ ਸਾਰਾ ਇਟਲੀ ਦਿਖ ਰਿਹਾ ਤੁਹਾਨੂੰ। ਉਹ ਆ ਗਏ ਸਾਹਮਣੇ ਟਰੈਕ। ਅਤੇ ਇੱਥੇ ਟਾਈਮ ਘੱਟੋ ਘੱਟ ਮੰਨ ਕੇ ਚੱਲੋ ਸਾਢੇ ਬਾਰਾਂ ਹੋ ਗਏ, ਇੱਕ ਵੱਜਣ ਵਾਲਾ ਮੰਨ ਕੇ ਚੱਲੋ। ਆਪਣੇ ਸਾਢੇ ਪੰਜ ਘੰਟਿਆਂ ਦੀ ਇਹ ਫਲਾਈਟ ਆ। ਹਾਂ, ਪੰਜ ਕੁ ਘੰਟੇ ਹੋ ਗਏ ਸਾਨੂੰ। ਅਤੇ ਇਹ ਆ ਗਿਆ ਇਟਲੀ, ਇਸ ਤਰ੍ਹਾਂ ਦਾ ਉੱਪਰੋਂ ਦਿਖ ਰਿਹਾ ਹੈਗਾ। ਇਹ ਸਾਰੇ ਪਾਸੇ ਦਰਖਤ ਬਹੁਤ, ਮਤਲਬ ਕਿ ਹਰਿਆਵਲੀ ਬੜੀ ਹੈ ਇੱਥੇ, ਦਰਖਤ ਬਹੁਤ ਨੇ, ਬਹੁਤ ਸੋਹਣਾ ਸਿਸਟਮ ਆ। ਅਤੇ ਸਾਹਮਣੇ ਟਰੈਕ ਆ ਅਤੇ ਆਪਣੇ ਜਹਾਜ਼ ਨੇ ਇੱਥੇ ਲੈਂਡ ਕਰਨਾ ਹੁਣ। ਦੇਖੀ ਚੱਲੋ ਨਾਲ ਨਾਲ ਤੁਸੀਂ ਵੀ। ਹੁਣ ਆਪਣਾ ਜਹਾਜ਼ ਜਮਾਂ ਬਿਲਕੁਲ ਨੀਚੇ ਨੂੰ ਜਾ ਰਿਹਾ ਹੈਗਾ। ਦੇਖੋ, ਹੁਣ ਸਪੀਡ ਵੀ ਘੱਟ ਗਈ ਜਹਾਜ਼ ਦੀ ਥੋੜ੍ਹੀ ਜਿਹੀ ਅਤੇ ਨੀਚੇ ਵੀ ਚਲਾ ਗਿਆ ਕਾਫੀ। ਆਹ ਦੇਖੋ, ਹੁਣ ਬਿਲਕੁਲ ਨੀਚੇ ਆ ਗਿਆ ਹੁਣ ਆਪਣਾ ਜਹਾਜ਼। ਅਤੇ ਆਹ ਦਿਖ ਰਹੀ ਹੈ ਇਟਲੀ, ਰੋਮ, ਰੋਮ ਦਾ ਏਅਰਪੋਰਟ, ਇਟਲੀ ਦੇ ਰੋਮ ਦਾ ਏਅਰਪੋਰਟ। ਲਓ ਜੀ, ਆਪਣਾ ਜਹਾਜ਼ ਆ ਗਿਆ ਬਿਲਕੁਲ ਨੀਚੇ। ਇਹ ਲਓ ਲਓ ਹੋ ਗਿਆ ਲੈਂਡ। ਹਜੇ ਟਾਇਰ ਲੱਗੇ ਨੇ ਨੀਚੇ, ਇਹ ਹੁਣ ਲੱਗਣਗੇ। ਝਟਕਾ ਵੱਜਦਾ, ਪਹਿਲਾਂ ਵੀ ਝਟਕਾ ਵੱਜਿਆ ਸੀਗਾ। ਇਹ ਹੋ ਗਿਆ ਲੈਂਡ। ਹਾਂ, ਹੁਣ ਹੋਇਆ ਲੈਂਡ। ਦੇਖੋ, ਇੰਨੀ ਸਪੀਡ 'ਤੇ ਲੈਂਡ ਹੁੰਦਾ ਜਹਾਜ਼। ਹੁਣ ਹੌਲੀ ਹੌਲੀ ਚਲੋ ਸਪੀਡ ਘੱਟ ਜਾਣੀ ਆ। ਇਹ ਹੈ ਜੀ ਇਟਲੀ ਹੈ, ਰੋਮ ਸ਼ਹਿਰ, ਇਟਲੀ ਦੀ ਰਾਜਧਾਨੀ ਰੋਮ। ਜਿਹੜਾ ਮੇਨ ਏਅਰਪੋਰਟ ਆ ਇਟਲੀ ਦਾ, ਸਭ ਤੋਂ ਵੱਡਾ ਏਅਰਪੋਰਟ ਰੋਮ ਦੇ ਵਿੱਚ ਹੀ ਆ। ਵੈਸੇ ਤੁਹਾਨੂੰ ਹੁਣ ਨਾ ਦਿਖਾਉਣਾ ਏਅਰਪੋਰਟ। ਆ ਦੇਖੋ, ਇਹ ਇਟਲੀ ਦੇ ਰੋਮ ਜਿਹੜਾ ਸ਼ਹਿਰ ਆ, ਉੱਥੋਂ ਦਾ ਮੇਨ ਏਅਰਪੋਰਟ ਇਹ ਆ। ਵੈਸੇ ਸਭ ਤੋਂ ਵੱਡਾ ਏਅਰਪੋਰਟ ਹੈਗਾ। ਆਹ ਦੇਖੋ, ਇਹ ਜਹਾਜ਼ ਖੜ੍ਹੇ ਨੇ, ਲੋਕਲ ਜਹਾਜ਼, ਨਿੱਕੇ ਜਹਾਜ਼, ਵੱਡੇ ਜਹਾਜ਼, ਅਤੇ ਜਿਹੜੇ ਇੰਟਰਨੈਸ਼ਨਲ ਮਤਲਬ ਕਿ ਜਾਂਦੇ ਨੇ ਜਾਂ ਬਾਕੀ ਜਿਹੜੇ ਇੱਥੇ ਲੋਕਲ ਇਟਲੀ 'ਚ ਚੱਲਦੇ ਨੇ, ਉਹ ਜਹਾਜ਼ ਖੜ੍ਹੇ ਨੇ ਇੱਥੇ। ਇਹ ਆ ਜੀ ਦੇਖੋ ਰੋਮ ਦਾ ਜਿਹੜਾ ਮੇਨ ਏਅਰਪੋਰਟ ਆ, ਸਭ ਤੋਂ ਵੱਡਾ ਏਅਰਪੋਰਟ ਇਟਲੀ ਇਟਲੀ ਦਾ। ਅਤੇ ਆਪਾਂ ਸਕਸੈਸਫੁਲੀ ਦੇਖੋ ਲੈਂਡ ਹੋ ਗਏ ਹਨਾ। ਅਤੇ ਇਸ ਤਰ੍ਹਾਂ ਦਾ ਏਅਰਪੋਰਟ ਆ ਇਹ, ਦੇਖੋ ਜੀ। ਲਓ ਜੀ, ਆਪਾਂ ਨਿਕਲੇ ਬਾਹਰ ਜਹਾਜ਼ 'ਚੋਂ ਅਤੇ ਉਹ ਪਿੱਛੇ ਆਪਣਾ ਜਹਾਜ਼ ਖੜ੍ਹਾ ਅਤੇ ਆਪਾਂ ਜਾ ਰਹੇ ਹਾਂ। ਅਤੇ ਬਾਹਰ ਆਪਣੇ ਬੈਗ ਵੀ ਚੱਕਣੇ ਆ, ਟੈਚੀ ਵਗੈਰਾ। ਇਸ ਤਰ੍ਹਾਂ ਦਾ ਇਹ ਟਰੈਕ ਜਿਹਾ ਬਣਾਇਆ ਹੁੰਦਾ, ਇਹ ਜਿਹੜਾ ਸਿੱਧਾ ਜਹਾਜ਼ ਨਾਲ ਕਨੈਕਟ ਹੁੰਦਾ ਗਾ। ਇਹਦੇ ਵਿੱਚ ਦੀ ਹੋ ਕੇ, ਰਸਤੇ ਦੇ ਵਿੱਚ ਦੀ ਹੋ ਕੇ ਬੰਦਾ ਜਹਾਜ਼ 'ਚ ਐਂਟਰ ਕਰਦਾ। ਅਤੇ ਆਪਾਂ ਹੁਣ ਜਿਹੜੀ ਮੇਨ ਏਅਰਪੋਰਟ ਦੀ ਬਿਲਡਿੰਗ ਉਹਦੇ ਵਿੱਚ ਹੁਣ ਜਾ ਰਹੇ ਹਾਂ ਜਹਾਜ਼ 'ਚੋਂ ਬਾਹਰ। ਉਹ ਸਾਹਮਣੇ ਜਿਹੜੀ ਦਿਖ ਰਹੇ ਹੋ, ਇਹ ਏਅਰਪੋਰਟ ਦੀ ਮੇਨ ਬਿਲਡਿੰਗ ਆ।
ਕਾਫੀ ਵਧੀਆ ਰਿਹਾ ਸਫ਼ਰ, ਸੋਹਣਾ ਰਿਹਾ ਸਫ਼ਰ। ਬਾਕੀ ਦਿਖਾਉਂਦੇ ਹਾਂ ਤੁਹਾਨੂੰ ਅੱਗੇ, ਅੰਦਰੋਂ ਦਿਖਾਉਂਦੇ ਏਅਰਪੋਰਟ। ਇਹ ਆਪਣਾ ਯਾਰ ਵੀਰ ਆਪਣੇ ਨਾਲ ਜਾਂਦਾ ਸੀਗਾ
ਓਕੇ ਸਰ, ਸਤਿ ਸ਼੍ਰੀ ਅਕਾਲ।
ਅਤੇ ਅੱਗੇ ਲੈ ਕੇ ਚੱਲਦਾ। ਇਹ ਹੈ ਜੀ ਅੰਦਰੋਂ, ਆਪਾਂ ਅੰਦਰ ਆ ਗਏ ਹੁਣ ਏਅਰਪੋਰਟ ਦੇ। ਇਸ ਤਰ੍ਹਾਂ ਦਾ ਏਅਰਪੋਰਟ ਹੈ ਇਹ ਰੋਮ ਦਾ ਜਿਹੜਾ ਅੰਦਰੋਂ। ਨਾਲ ਨਾਲ ਤੁਸੀਂ ਵੀ ਦੇਖੀ ਚੱਲੋ। ਅਤੇ ਆਪਾਂ ਤੁਰੇ ਜਾ ਰਹੇ ਹਾਂ ਹੁਣ ਬਾਹਰ ਵੱਲ ਨੂੰ, ਜਿੱਥੋਂ ਆਪਾਂ ਸਮਾਨ ਚੱਕਣਾ। ਕਾਫੀ ਵਧੀਆ ਰਿਹਾ ਸਫ਼ਰ। ਅਤੇ ਸਾਹਮਣੇ ਆ ਗਈਆਂ ਪੌੜੀਆਂ ਅਤੇ ਆਪਾਂ ਇਹਦੇ ਨੀਚੇ ਚੱਲਦੇ ਹਾਂ ਹੁਣ। ਥਕਾਵਟ ਬਹੁਤ ਹੋ ਚੁੱਕੀ ਆ, ਉਤਰਿਆ ਤਾਂ ਨਹੀਂ ਜਾਣਾ ਹੈਗਾ ਪੌੜੀਆਂ ਤੋਂ। ਇੱਦਾਂ ਆਟੋਮੈਟਿਕ ਪੌੜੀਆਂ 'ਤੇ ਚਲੇ ਚੱਲਦੇ ਹਾਂ ਆਪਾਂ। ਅਤੇ ਇਹ ਜਾ ਰਹੇ ਜੀ ਆਪਾਂ। ਕਾਫੀ ਸੋਹਣਾ ਸਫ਼ਰ ਰਿਹਾ, ਵਧੀਆ ਸਫ਼ਰ ਰਿਹਾ ਹੈਗਾ। ਅਤੇ ਬਾਕੀ ਤੁਸੀਂ ਦੇਖੀ ਚੱਲੋ ਏਅਰਪੋਰਟ ਅੰਦਰੋਂ। ਹਾਂ ਦੇਖੋ, ਹੁਣ ਆਪਾਂ ਬਿਲਕੁਲ ਕਹਿ ਲਓ ਵੀ ਏਅਰਪੋਰਟ ਦੇ ਅੰਦਰ ਆ ਗਏ। ਇਸ ਤਰ੍ਹਾਂ ਦਾ ਏਅਰਪੋਰਟ ਆ ਇਹ ਅੰਦਰੋਂ, ਰੋਮ ਸ਼ਹਿਰ ਹੈ। ਇਹ ਆ ਗਏ ਜੀ ਟੈਚੀ। ਆਪਣੇ ਟੈਚੀ ਵੈਸੇ ਮੈਂ ਚੱਕ ਲਏ ਨੇ। ਜਿਹੜੇ ਆਪਣੇ ਜਹਾਜ਼ 'ਚ ਟੈਚੀ ਹੁੰਦੇ ਨੇ, ਉਹ ਇੱਦਾਂ ਹੈ ਨਾ, ਆਪਣੇ ਮਤਲਬ ਕਿ ਆਹ ਜਿਹੜਾ ਬਣਿਆ ਹੁੰਦਾ ਨਾ ਪਟਾ ਜਿਹਾ ਚੱਲਦਾ, ਟਰੈਕ ਜਿਹਾ ਚੱਲਦਾ, ਇਹਦੇ ਉੱਤੇ ਟੈਚੀ ਆਈ ਜਾਂਦੇ ਨੇ। ਅਲੱਗ ਉਹ ਦੂਰ ਤੱਕ ਇੱਦਾਂ ਹੀ ਬਣੇ ਹੋਏ ਨੇ ਇਹ। ਇਹ ਜਿਹੜੇ ਟੈਚੀ ਲੈ ਕੇ ਆਉਂਦੇ ਨੇ ਅੰਦਰੋਂ ਜਹਾਜ਼ 'ਚੋਂ, ਇਹ 'ਤੇ ਰੁੜ ਕੇ ਆਉਂਦੇ ਨੇ ਟੈਚੀ ਜਿੰਨੇ ਵੀ ਹੈਗੇ ਨੇ। ਅਤੇ ਆਪਣੇ ਵਾਲੇ ਟੈਚੀ ਉਹ ਪਏ ਨੇ ਅਤੇ ਆਪਾਂ ਆਪਣੇ ਟੈਚੀ ਕੱਢ ਲਏ ਸੀਗੇ। ਸੋ ਇਹ ਪਏ ਨੇ ਆਪਣੇ ਟੈਚੀ ਜੀ ਅਤੇ ਹੁਣ ਆਪਾਂ ਚੱਲੇ ਹਾਂ ਬਾਹਰ ਨੂੰ। ਸੋ ਇਹ ਸੀਗਾ ਜੀ ਆਪਣਾ ਸਫ਼ਰ ਇੰਡੀਆ ਤੋਂ ਲੈ ਕੇ ਇਟਲੀ ਤੱਕ ਦਾ, ਬਹੁਤ ਸੋਹਣਾ ਸਫ਼ਰ ਰਿਹਾ ਅਤੇ ਸੇਫਲੀ ਅਸੀਂ ਕਹਿ ਲਓ ਫਾਈਨਲੀ ਅਸੀਂ ਇਟਲੀ ਪਹੁੰਚ ਗਏ ਅਤੇ ਹੁਣ ਅਸੀਂ ਬਾਹਰ ਨੂੰ ਜਾਣਾ। ਸੋ ਆਸ ਕਰਦਾ ਜੀ ਤੁਹਾਨੂੰ ਮੇਰੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਮੈਂ ਕੋਸ਼ਿਸ਼ ਕੀਤੀ ਆ ਇਕੱਲੀ ਇਕੱਲੀ ਚੀਜ਼ ਦਿਖਾਉਣ ਦੀ। ਅਤੇ ਮੇਰਾ ਚੈਨਲ Baljinder Singh Mangat ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਵੀ ਲਾਈਕ ਕਰਿਓ। ਅਤੇ ਆਪਣੇ ਅੱਗੇ ਵੀ ਜਿਹੜੇ ਵਲੋਗ ਨੇ ਉਹ ਇਟਲੀ ਨੂੰ ਹੀ ਲੈ ਕੇ ਆਉਣਗੇ, ਇੱਥੋਂ ਦੇ ਕਲਚਰ ਨੂੰ ਲੈ ਕੇ, ਇੱਥੋਂ ਦੇ ਮੌਸਮ ਨੂੰ ਲੈ ਕੇ ਆਪਣੇ ਕੰਟੀਨਿਊਸਲੀ ਵਲੋਗ ਚੱਲਣਗੇ ਅੱਗੇ ਵੀ। ਤੁਸੀਂ ਮੇਰਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਜੀ, ਮਿਲਦੇ ਹੁਣ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਹੱਸਦੇ ਵਸਦੇ ਰਹੋ ਸਾਰੇ।